ਮਾਤਾ ਗੁਜਰੀ ਜੀ ਭਲਾਈ ਕੇਂਦਰ ਬੁਢਲਾਡਾ ਵੱਲੋਂ ਸਮੂਹ ਦਾਨੀ ਸੱਜਣਾਂ ਦੇ ਸਹਿਯੋਗ ਨਾਲ 13 ਲੋੜਵੰਦ ਲੜਕੀਆਂ ਦੇ ਵਿਆਹ ਮਹਿਲਾ ਦਿਵਸ ਅਤੇ ਸ਼ਿਵਰਾਤਰੀ ਮੌਕੇ ਅਨਾਜ ਮੰਡੀ ਬੁਢਲਾਡਾ ਵਿਖੇ ਕਰਵਾਏ ਗਏ, ਜਿਸ ਵਿੱਚ ਬੁਢਲਾਡਾ ਦੇ ਪ੍ਰਿੰਸੀਪਲ ਬੁੱਧ ਰਾਮ, ਐਮਐਲਏ ਅਤੇ ਹੌਬੀ ਧਾਲੀਵਾਲ ਫਿਲਮੀ ਐਕਟਰ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਵਿੱਚ ਲੋੜਵੰਦ ਲੜਕੀਆਂ ਨੂੰ ਵਿਆਹ ਦਾ ਸਾਰਾ ਸਮਾਨ ਦਿੱਤਾ ਗਿਆ। ਇਸ ਮੌਕੇ ਬੁਢਲਾਡਾ ਦੇ ਡੀਐਸਪੀ ਮਨਜੀਤ ਸਿੰਘ ਔਲਖ ਵੀ ਸ਼ਾਮਲ ਹੋਏ ਅਤੇ ਲੜਕੀਆਂ ਨੂੰ ਅਸ਼ੀਰਵਾਦ ਦਿੱਤਾ। ਇਸ ਮੌਕੇ ਬਲਵੰਤ ਸਿੰਘ ਭਿੱਖੀ ਏਐਸਆਈ ਨੇ ਵੀ ਹਾਜ਼ਰੀ ਭਰੀ ਅਤੇ ਇਸ ਦੇ ਨਾਲ ਹੀ ਮਾਤਾ ਗੁਜਰੀ ਜੀ ਭਲਾਈ ਕੇਂਦਰ ਮਾਸਟਰ ਕੁਲਵੰਤ ਸਿੰਘ ਅਤੇ ਉਹਨਾਂ ਦੀ ਸਮੁੱਚੀ ਟੀਮ ਵੀ ਹਾਜ਼ਰ ਸੀ। ਇਸ ਮੌਕੇ ਮਾਸਟਰ ਕੁਲਵੰਤ ਸਿੰਘ ਨੇ ਸਾਰੇ ਦਾਨੀ ਸੱਜਣਾਂ ਦਾ ਧੰਨਵਾਦ ਕੀਤਾ। ਰਿਪੋਰਟ Jan Kalyan TV, ਪੱਤਰਕਾਰ ਦਵਿੰਦਰ ਕੋਹਲੀ, ਬੁਢਲਾਡਾ।
ਕੀ ਨਾਮ ਹੈ ਕੁੜੀਏ ਤੇਰਾ?
ਨੀਤੂ ਕੌਰ।
ਕਿਹੜਾ ਪਿੰਡ ਹੈ?
ਪਛਵਾਣਾ।
ਅੱਜ ਤੁਸੀਂ ਮਾਤਾ ਗੁਜਰੀ ਭਲਾਈ ਕੇਂਦਰ ਨੇ ਗਰੀਬ ਲੜਕੀਆਂ ਦੇ ਵਿਆਹ ਕੀਤੇ ਨੇ, ਸੰਸਥਾ ਨੇ ਸਮਾਨ ਵੀ ਦਿੱਤਾ, ਕੀ ਕਹਿਣਾ ਚਾਹੋਗੇ?
ਮਾਤਾ ਗੁਜਰੀ ਭਲਾਈ ਵੱਲੋਂ ਜਿਹੜੇ ਵਿਆਹ ਕੀਤੇ ਗਏ ਨੇ, ਉਹਨਾਂ 'ਚ ਸਾਨੂੰ ਇਹ ਸਮਾਨ ਦਿੱਤਾ ਗਿਆ। ਅਸੀਂ ਮਾਤਾ ਗੁਜਰੀ ਭਲਾਈ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਕਿਰਪਾਲ ਹੈ, ਮੇਰਾ ਪਿੰਡ ਦਾ ਨਾਮ ਹੈ ਖੜਾਲਣਾ। ਮੈਨੂੰ ਸਮਾਨ ਦਿੱਤਾ ਜਾਂਦਾ ਹੈ। ਧੰਨਵਾਦ।
ਇਲਾਕਾ ਨਿਵਾਸੀਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਜੀ। ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਸੱਤਵਾਂ ਵਿਆਹ ਮਹੋਤਸਵ ਕੀਤਾ ਗਿਆ ਹੈ, ਜੋ ਦਾਣਾ ਮੰਡੀ ਗੋਲ ਚੱਕਰ ਬੁਢਲਾਡਾ ਦੇ ਵਿੱਚ ਕੀਤਾ ਗਿਆ ਹੈ, ਜਿਸ ਦੇ ਵਿੱਚ 13 ਬਹੁਤ ਹੀ ਲੋੜਵੰਦ ਬੱਚੀਆਂ ਦੇ ਵਿਆਹ ਕੀਤੇ ਗਏ ਨੇ, ਜਿਨ੍ਹਾਂ ਨੂੰ ਸਾਰਾ ਘਰੇਲੂ ਲੋੜੀਂਦਾ ਸਮਾਨ ਦਿੱਤਾ ਗਿਆ ਹੈ।
ਲੋਗੋ ਸਿੱਧਾ ਕਰ ਸਾਂਝ ਪੰਜਾਬੀ ਦਾ।
ਇਹ ਸਮਾਗਮ ਮਹਿਲਾ ਦਿਵਸ ਦੇ ਮੌਕੇ ਕੀਤਾ ਜਾਂਦਾ ਹੈ। ਉਹ ਬੱਚੀਆਂ ਜਿਨ੍ਹਾਂ ਦੇ ਘਰ ਬਹੁਤ ਗਰੀਬੀ ਹੈ, ਲੋੜਵੰਦ ਨੇ, ਪਿਤਾ ਹੈ ਨਹੀਂ ਜਾਂ ਪਿਤਾ ਅੰਗਹੀਣ ਹੋ ਕੇ ਮੰਜੇ ਤੇ ਹੈ, ਸੋ ਉਹਨਾਂ ਪਰਿਵਾਰਾਂ ਦੇ ਵਿਆਹ ਕੀਤੇ ਗਏ ਨੇ। ਸੰਸਥਾ ਦੇ ਵੱਲੋਂ ਹੋਰ ਬਹੁਤ ਭਲਾਈ ਕਾਰਜ ਕੀਤੇ ਜਾ ਰਹੇ ਨੇ। ਅਨੇਕਾਂ ਮਰੀਜ਼ਾਂ ਦੇ ਇਲਾਜ, ਮਕਾਨਾਂ ਦੀ ਮੁਰੰਮਤ, ਬੱਚਿਆਂ ਦੀਆਂ ਫੀਸਾਂ, 200 ਪਰਿਵਾਰਾਂ ਨੂੰ ਰਾਸ਼ਨ ਅਤੇ ਹੋਰ ਸਮਾਜ ਭਲਾਈ ਕਾਰਜ ਨੇ। ਜਿਨ੍ਹਾਂ ਵੀ ਦਾਨੀ ਸੱਜਣਾਂ ਨੇ ਇਸ ਮਹਾਨ ਜੱਗ ਦੇ ਵਿੱਚ ਯੋਗਦਾਨ ਪਾਇਆ, ਸੰਸਥਾ ਦੇ ਵਿੱਚ ਸਹਿਯੋਗ ਕੀਤਾ, ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਸਾਡੇ ਇਲਾਕੇ ਦੇ ਮਹੰਤ ਝਾਂਜਰ ਗਰਮੇਲੋ ਜੀ ਪਹੁੰਚੇ ਸੀਗੇ, ਉਹਨਾਂ ਦਾ ਧੰਨਵਾਦ। ਸਮੂਹ ਪੱਤਰਕਾਰ ਵੀਰ ਜਿਹੜੇ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਕੇ ਜਿਨ੍ਹਾਂ ਨੇ ਬਹੁਤ ਵਧੀਆ ਕਵਰੇਜ ਕੀਤੀ, ਉਹਨਾਂ ਦਾ ਧੰਨਵਾਦ। ਔਰ ਜੋ ਹੋਰ ਵੀਆਈਪੀ ਆਏ ਨੇ, ਗੋਪੀ ਧਾਲੀਵਾਲ ਜੀ, ਐਮਐਲਏ ਬੁੱਧ ਰਾਮ ਜੀ ਜਾਂ ਹੋਰ ਜਿੰਨੇ ਵੀ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨਵਾਦ ਇਹਨਾਂ ਨੂੰ, ਤੰਦਰੁਸਤ ਰੱਖੇ। ਜੋ ਮੇਰੇ ਮੁਲਾਜ਼ਮ, ਜੋ ਮੇਰੇ ਜੁੜੇ ਹੋਏ ਆ, ਮੇਰੇ ਵੀਰ, ਮੇਰੇ ਭਾਈ, ਮੇਰੇ ਸਾਰੇ, ਜੋ ਮੇਰੇ ਧੰਨਵਾਦ ਕਰਦੇ ਹਾਂ। ਸੁੱਖ ਸ਼ਾਂਤੀ ਰੱਖੇ ਉਹਨਾਂ ਸਾਰੇ, ਤੰਦਰੁਸਤ ਰੱਖੇ। ਤਾਂ ਹਰ ਸਾਲ ਵਿਆਹ ਕਰਦੇ ਹਾਂ।
ਮੈਂ ਬੋਲੀ ਝਾਂਜਰ ਬਾਹਰ ਬੁਢਲਾਡੇ ਵਾਲੇ ਦੇ ਦਰਸ਼ਨ ਸੇਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਬਹੁਤ ਵੱਡਾ ਜਿਹਾ ਵਿਆਹ ਸਮਾਗਮ ਕੀਤਾ ਗਿਆ ਹੈ, ਪਰ ਸਾਨੂੰ ਸੰਸਥਾ ਦੇ ਸਾਰੇ ਮੈਂਬਰਾਂ ਤੇ ਇੰਨਾ ਮਾਣ ਹੈ, ਪੈਸਾ ਪੈਸਾ ਮੰਗ ਕੇ, ਪੈਸੇ ਪੈਸੇ ਦਾ ਹਿਸਾਬ ਦੇ ਕੇ ਜੋ ਲੜਕੀਆਂ ਅੱਜ ਤੋਰੀਆਂ ਨੇ, ਇਹ ਜਿਉਂਦੀਆਂ ਵਸਦੀਆਂ ਨੇ ਆਪਦੇ ਘਰੇ। ਇਹਨਾਂ ਦੇ ਮੁੰਡੇ ਵਾਲਿਆਂ ਦੇ ਮਾਤਾ ਪਿਤਾ ਨੂੰ ਮੇਰੀ ਸੰਸਥਾ ਵੱਲੋਂ ਇੱਕ ਬੇਨਤੀ ਹੈ ਵੀ ਇਹਨਾਂ ਨੂੰ ਨੂੰਹਾਂ ਨਾ ਸਮਝਣਾ, ਆਪਦੀਆਂ ਘਰ ਦੀਆਂ ਧੀਆਂ ਹੀ ਸਮਝ ਕੇ ਇਹਨਾਂ ਦਾ ਸਤਿਕਾਰ ਕਰਨਾ। ਮੈਂ ਬਾਹਲਾ ਕੁਛ ਨਾ ਕਹਿੰਦਾ ਹੋਇਆ ਖਿਮਾ ਚਾਹੁੰਦਾ।
ਜਿਹੜੇ ਕੀ ਕਰ ਰਹੀ, ਜਿਹੜੇ ਕਲਾਕਾਰ ਨਾਲ ਜੁੜੇ ਹੋਏ ਪ੍ਰਮੁੱਖ ਨੇ?
ਇਲੈਕਸ਼ਨ ਦੀ ਤਿਆਰੀ ਕਰ ਰਹੀ ਹੈ।
ਤੁਸੀਂ ਖੁਦ ਵੀ ਪਟਿਆਲਾ ਤੋਂ ਦਾਅਵੇਦਾਰ ਹੋ?
ਮੈਂ ਸਾਰੇ ਪੰਜਾਬ ਦਾ ਦਾਅਵੇਦਾਰ ਹਾਂ, ਮੇਰੀ ਡਿਊਟੀ ਲੱਗੀ ਹੋਈ ਹੈ।
ਅਕਾਲੀ ਦਲ ਨਾਲ ਗੱਠਜੋੜ ਦਾ ਕੀ ਕਹਿਣਾ?
ਪਾਰਟੀ ਹਾਈ ਕਮਾਂਡ ਦੀ ਸੋਚ ਹੈ, ਹੋਏਗਾ ਤਾਂ ਜ਼ਰੂਰ ਸਵੀਕਾਰਾਂਗੇ, ਨਹੀਂ ਹੋਏਗਾ ਤਾਂ ਲੜਾਂਗੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.